ਲਗਾਤਾਰ ਭਗਵੰਤ ਮਾਨ ਸਾਹਿਬ ਕੰਮ ਕਰਦੇ ਪਏ ਹੈਗੇ ਆ ਵਧੀਆ। ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਸਰਕਾਰੀ ਨੌਕਰੀਆਂ ਦਿੱਤੀ ਜਾ ਰਹੀਆਂ। ਪੰਜਾਬ ਰੰਗਲਾ ਪੰਜਾਬ ਬਣਦਾ ਜਾ ਰਿਹਾ ਹੈ। ਬਿਆਲੀ ਹਜ਼ਾਰ ਨੌ ਸੌ ਚੌਵੀ ਕਹਿਣ ਦੀ ਗੱਲ ਹੈਗੀ ਹੈ। ਸਮਾਰਟ ਸਿਟੀ ਵੀ ਵਧੀਆ ਨਜ਼ਰ ਆ ਰਿਹਾ ਹੈ, ਟ੍ਰੈਫਿਕ ਆਪਣਾ ਸਮੂਥਲੀ ਰਨ ਕਰਦਾ ਪਿਆ ਹੈ। Ludhiana Information ਦੇਖ ਰਹੇ ਹੋ ਤੁਸੀਂ, ਅਸੀਂ ਖੜੇ ਹਾਂ ਜੀ ਪੱਖੋਵਾਲ ਰੋਡ ਦੀ ਨਹਿਰ ਤੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਬੋਰਡ ਲੱਗਿਆ ਹੋਇਆ ਹੈ, ਪੰਜਾਬ ਸਰਕਾਰ ਵੱਲੋਂ ਬਿਆਲੀ ਹਜ਼ਾਰ ਨੌ ਸੌ ਚੌਵੀ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ, ਹੱਸਦਾ ਵਸਦਾ ਪੰਜਾਬ, ਭਗਵੰਤ ਸਿੰਘ ਮਾਨ ਮੁੱਖ ਮੰਤਰੀ। ਤੁਸੀਂ ਦੇਖ ਸਕਦੇ ਹੋ ਬੋਰਡ ਲੱਗਿਆ ਹੋਇਆ ਹੈ। ਇੱਥੇ ਰੈਗੂਲਰ ਬੋਰਡ ਲੱਗਦੇ ਆ, ਕਈ ਬੀਜੇਪੀ ਦੇ ਲੱਗਦੇ ਆ, ਅਕਾਲੀ ਦਲ ਦੇ, ਇਸ ਵਾਰ ਆਮ ਆਦਮੀ ਪਾਰਟੀ ਦਾ ਬੋਰਡ ਲੱਗਿਆ ਹੈ। ਤੁਸੀਂ ਦੇਖ ਸਕਦੇ ਹੋ ਨਹਿਰ ਤੇ ਖੜੇ ਹੋਏ ਆ, ਗਰਮੀ ਦਾ ਮੌਸਮ ਹੈ। ਆ ਬੋਰਡ ਹੈਗਾ ਜੀ, ਇਹਨਾਂ ਨੇ ਸਰਕਾਰੀ ਨੌਕਰੀਆਂ ਦਿੱਤੀਆਂ ਭਗਵੰਤ ਮਾਨ ਸਾਹਿਬ ਨੇ। ਦੇਖ ਸਕਦੇ ਹੋ ਬਿਆਲੀ ਹਜ਼ਾਰ ਨੌ ਸੌ ਚੌਵੀ ਨੌਕਰੀਆਂ ਦਿੱਤੀਆਂ ਸਰਕਾਰੀ। ਲਗਾਤਾਰ ਭਗਵੰਤ ਮਾਨ ਸਾਹਿਬ ਕੰਮ ਕਰਦੇ ਪਏ ਹੈਗੇ ਆ ਵਧੀਆ। ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਸਰਕਾਰੀ ਨੌਕਰੀਆਂ ਦਿੱਤੀ ਜਾ ਰਹੀਆਂ। ਪੰਜਾਬ ਰੰਗਲਾ ਪੰਜਾਬ ਬਣਦਾ ਜਾ ਰਿਹਾ ਹੈ। ਬਿਆਲੀ ਹਜ਼ਾਰ ਨੌ ਸੌ ਚੌਵੀ ਕਹਿਣ ਦੀ ਗੱਲ ਹੈਗੀ ਹੈ, ਹਲੇ ਜ਼ਿਆਦਾ ਸਮਾਂ ਨਹੀਂ ਹੋਇਆ ਭਗਵੰਤ ਮਾਨ ਸਾਹਿਬ ਨੂੰ ਸਰਕਾਰੀ ਨੌਕਰੀਆਂ ਦਿੰਦੇ ਹੋਏ, ਪਰ ਤਰਤਾਲੀ ਹਜ਼ਾਰ ਦੇ ਕਰੀਬ ਸਰਕਾਰੀ ਨੌਕਰੀਆਂ ਦੇ ਦਿੱਤੀ ਗਈਆਂ ਆ। ਤੁਸੀਂ ਦੇਖ ਸਕਦੇ ਹੋ ਪੰਜਾਬ ਦੀ ਆਨ ਬਾਨ ਸ਼ਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਬੋਰਡ ਵਧੀਆ ਜਗ੍ਹਾ ਤੇ ਲੱਗਿਆ ਹੋਇਆ ਹੈ। ਅਸੀਂ ਲੰਘ ਰਹੇ ਸੀਗੇ ਤੇ ਨਜ਼ਰ ਪਈ ਤੇ ਰੁਕੇ। ਆਹ ਤੁਸੀਂ ਦੇਖ ਸਕਦੇ ਹੋ ਫਲਾਈਓਵਰ ਹੈਗਾ ਪੱਖੋਵਾਲ ਰੋਡ ਤੇ, ਨਹਿਰ ਤੇ ਖੜੇ ਹੋਏ ਆ। ਸਮਾਰਟ ਸਿਟੀ ਵੀ ਵਧੀਆ ਨਜ਼ਰ ਆ ਰਿਹਾ ਹੈ, ਟ੍ਰੈਫਿਕ ਆਪਣਾ ਸਮੂਥਲੀ ਰਨ ਕਰਦਾ ਪਿਆ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਗੱਲ ਪਹੁੰਚੇ ਕਿ ਭਗਵੰਤ ਮਾਨ ਦੀ ਸਰਕਾਰ ਕੰਮ ਕਰ ਰਹੀ ਹੈ ਵਧੀਆ। ਆ ਦੇਖੋ ਜੀ, ਪੰਜਾਬ ਸਰਕਾਰ ਵੱਲੋਂ ਬਿਆਲੀ ਹਜ਼ਾਰ ਨੌ ਸੌ ਚੌਵੀ, ਹੱਸਦਾ ਵਸਦਾ ਪੰਜਾਬ, ਲਗਾਤਾਰ ਸਰਕਾਰੀ ਨੌਕਰੀਆਂ ਦਿੱਤੀ ਜਾ ਰਹੀਆਂ। ਭਗਵੰਤ ਮਾਨ ਸਾਹਿਬ ਇਸ ਵਾਰ ਤਿੰਨ ਐਮਪੀ ਜਿਹੜੇ ਚੁਣੇ ਗਏ ਹੈ ਪਾਰਲੀਮੈਂਟ ਦੇ ਵਿੱਚ, ਉਹਨਾਂ ਨੇ ਸਹੁੰ ਚੁੱਕੀ ਹੈਗੀ ਤੇ ਭਗਵੰਤ ਮਾਨ ਸਾਹਿਬ ਵੀ ਗਏ ਸੀਗੇ। ਵਧੀਆ ਕੰਮ ਭਗਵੰਤ ਮਾਨ ਸਾਹਿਬ ਕਰ ਰਹੇ ਹੈਗੇ ਜੀ, ਇਦਾਂ ਹੀ ਕੰਮ ਕਰਦੇ ਰਹਿਣ।